ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel weather by karan ਵਿੱਚ, ਜਿਸ 'ਚ ਆਪਾਂ 6 ਤੋਂ ਲੈ ਕੇ 9 ਸਤੰਬਰ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਾਫੀ ਭਾਗਾਂ ਵਿੱਚ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਕਿਹੜੇ ਭਾਗ ਸਾਫ਼ ਤੇ ਖੁਸ਼ਕ ਬਣੇ ਰਹਿਣਗੇ, ਇਹ ਸਾਰਾ ਕੁਝ ਜਾਣਨ ਲਈ ਆਪਣੀ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 6 ਸਤੰਬਰ ਪੰਜਾਬ 10 ਵਜੇ ਦੀਆਂ ਸਵੇਰ ਦੀਆਂ ਲਾਈਵ ਸੈੱਟ ਤੇ ਹੀ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਦੁਆਬੇ ਦੇ ਭਾਗ ਹੋ ਗਏ, ਮਾਲਵੇ ਦੇ ਆਪਣੇ ਪੂਰਬੀ ਭਾਗ ਹੋ ਗਏ, ਇਹਨਾਂ 'ਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲੁਧਿਆਣੇ ਦੇ ਭਾਗਾਂ 'ਚ ਥੋੜ੍ਹੇ ਜਿਹੇ ਭਾਰੀ ਮੀਂਹ ਛਾਟੇ ਵੀ ਦੇਖਣ ਨੂੰ ਮਿਲ ਰਹੇ ਹਨ। ਬਾਕੀ ਆਪਾਂ ਜ਼ਿਲ੍ਹੇ ਦੀ ਗੱਲ ਕਰ ਲਈਏ, ਪੰਜਾਬ ਦੇ ਕਿੰਨਾ ਭਾਗਾਂ 'ਚ ਕਿੰਨੇ ਕੁ ਮੀਂਹ ਦੇ ਆਸਾਰ ਹਨ। ਹੁਣ ਤੁਸੀਂ ਦੇਖ ਸਕਦੇ ਹੋ ਅੱਜ 6 ਸਤੰਬਰ ਪੰਜਾਬ ਦੇ ਆਪਣੇ ਲੁਧਿਆਣੇ ਦੇ ਭਾਗ ਹੋ ਗਏ, ਥੋੜ੍ਹੇ ਬਹੁਤ ਜਲੰਧਰ ਦੇ ਭਾਗ ਹੋ ਗਏ, ਨਵਾਂ ਸ਼ਹਿਰ, ਹੁਸ਼ਿਆਰਪੁਰ ਦੇ, ਰੂਪਨਗਰ ਦੇ, ਐਸਐਸ ਨਗਰ ਦੇ ਹੋ ਗਏ, ਫਤਿਹਗੜ੍ਹ ਸਾਹਿਬ ਦੇ ਹੋ ਗਏ। ਇਹਨਾਂ 'ਚ ਥੋੜ੍ਹੇ ਜਿਹੇ ਭਾਰੀ ਮੀਂਹ ਛਾਟੇ ਦੇਖਣ ਨੂੰ ਮਿਲ ਸਕਦੇ। ਇਹ ਨਹੀਂ ਕਿ ਬਹੁਤ ਜ਼ਿਆਦਾ ਭਾਰੀ ਮੀਂਹ, ਪਰ ਭਾਰੀ ਮੀਂਹ ਛਾਟੇ 10-20 ਮਿੰਟ ਦੇਖਣ ਨੂੰ ਮਿਲ ਸਕਦੇ ਨੇ। ਤੇ ਬਾਕੀ ਅੱਜ ਆਪਣੇ ਕਪੂਰਥਲੇ ਦੇ ਭਾਗਾਂ 'ਚ ਵੀ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ। ਗੁਰਦਾਸਪੁਰ, ਪਠਾਨਕੋਟ ਤੇ ਆਪਣੇ ਪਟਿਆਲੇ ਦੇ ਭਾਗ ਹੋ ਗਏ, ਇਹਨਾਂ 'ਚ ਥੋੜ੍ਹਾ ਮੀਂਹ ਦੇਖਣ ਨੂੰ ਮਿਲੂਗਾ। ਗੱਲ ਕਰੀਏ 7 ਸਤੰਬਰ, 7 ਸਤੰਬਰ ਆਪਣੇ ਫੇਰ ਥੋੜ੍ਹਾ ਜਿਹਾ ਮੀਂਹ 'ਚ ਵਾਧਾ ਦੇਖਣ ਨੂੰ ਮਿਲੂਗਾ। ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਐਸਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਮਾਨਸਾ ਦੇ ਭਾਗ ਹੋ ਗਏ, ਇਹਨਾਂ 'ਚ ਥੋੜ੍ਹਾ ਜਿਹਾ ਭਾਰੀ ਮੀਂਹ ਦੇਖਣ ਨੂੰ ਮਿਲੂਗਾ, ਹਲਕੇ ਤੋਂ ਭਾਰੀ ਮੀਂਹ। ਤੇ ਬਾਕੀ ਸਾਰੇ ਪੰਜਾਬ 'ਚ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਗੱਲ ਕਰੀਏ 8 ਸਤੰਬਰ, 8 ਸਤੰਬਰ ਆਪਣੇ ਪਠਾਨਕੋਟ, ਗੁਰਦਾਸਪੁਰ, ਪਠਾਨਕੋਟ 'ਚ ਥੋੜ੍ਹੇ ਜਿਹਾ ਭਾਰੀ ਮੀਂਹ ਦੇ ਆਸਾਰ ਹਨ। ਹੁਸ਼ਿਆਰਪੁਰ ਦੇ ਭਾਗ ਹੋ ਗਏ, ਗੁਰਦਾਸਪੁਰ ਦੇ, ਨਵਾਂਸ਼ਹਿਰ, ਰੂਪਨਗਰ, ਐਸਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ 'ਚ ਥੋੜ੍ਹਾ ਹਲਕੇ ਤੋਂ ਭਾਰੀ ਮੀਂਹ ਜਾਂ ਹਲਕੇ ਤੋਂ ਦਰਮਿਆਨਾ ਮੀਂਹ ਰਹਿ ਸਕਦਾ ਹੈ। ਤੇ ਬਾਕੀ ਅੰਮ੍ਰਿਤਸਰ, ਕਪੂਰਥਲੇ ਦੇ ਭਾਗ ਹੋ ਗਏ, ਲੁਧਿਆਣਾ, ਸੰਗਰੂਰ, ਇਹਨਾਂ ਵਿੱਚ ਆਪਣੇ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ 8 ਸਤੰਬਰ ਨੂੰ। ਤੇ ਬਾਕੀ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਬਰਨਾਲਾ, ਮਾਨਸਾ ਇਹ ਸਾਫ਼ ਰਹਿਣਗੇ 8 ਤਰੀਕ ਨੂੰ। ਤੇ 9 ਤਰੀਕ ਨੂੰ ਵੀ ਸੇਮ ਹੀ ਹੈ। 9 ਤਰੀਕ ਨੂੰ ਵੀ ਆਪਣੇ ਭਾਗ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਐਸਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਵਿੱਚ ਹਲਕੇ ਤੋਂ ਭਾਰੀ ਮੀਂਹ ਦੇਖਣ ਨੂੰ ਮਿਲੂਗਾ। ਤੇ ਅੰਮ੍ਰਿਤਸਰ, ਕਪੂਰਥਲੇ ਦੇ ਭਾਗ ਹੋ ਗਏ, ਲੁਧਿਆਣੇ ਦੇ, ਬਰਨਾਲੇ ਦੇ, ਸੰਗਰੂਰ ਦੇ, ਇਹਨਾਂ ਵਿੱਚ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਤੇ ਬਾਕੀ ਪੰਜਾਬ ਦੇ ਭਾਗ ਸਾਫ਼ ਹੀ ਦੇਖਣ ਨੂੰ ਮਿਲੂਗੇ ਲਗਭਗ ਆਪ ਨੂੰ। ਮਾਲਵੇ ਜ਼ਿਆਦਾਤਰ ਭਾਗ ਆਪਣੇ ਪਾਕਿਸਤਾਨ ਦੇ ਨਾਲ ਲੱਗਦੇ ਚੜ੍ਹਦੇ ਪਾਸੇ ਦੇ ਸਾਫ਼ ਹੀ ਦੇਖਣ ਨੂੰ ਮਿਲਣਗੇ, ਲਹਿੰਦੇ ਪਾਸੇ ਸੌਰੀ। ਬਾਕੀ ਨਵੀਂ ਤੋਂ ਨਵੀਂ ਅਪਡੇਟ ਤੁਹਾਨੂੰ ਡੇਲੀ ਡੇਲੀ ਦਿੰਦੇ ਰਵਾਂਗੇ। ਇੱਕਦਮ ਬੱਦਲ ਕ੍ਰੀਏਟ ਹੋ ਸਕਦੇ ਨੇ, ਤੁਹਾਨੂੰ ਪਤਾ ਕਿ ਨਮੀ ਬਹੁਤ ਜ਼ਿਆਦਾ ਵਧੀ ਹੋਈ ਹੈ। ਇੱਕ ਚੱਕਰਵਾਤੀ ਸਿਸਟਮ ਬਣਾ ਰਾਜਸਥਾਨ ਦੇ ਭਾਗਾਂ ਦੇ ਕੋਲ ਹੈ, ਜਿਸ ਕਰਕੇ ਆਪਣੇ ਬਾਰ-ਬਾਰ ਥੋੜ੍ਹੀ ਬਹੁਤੀ ਮੀਂਹ ਦੇਖਣ ਨੂੰ ਮਿਲ ਸਕਦਾ ਪੰਜਾਬ ਵਿੱਚ ਤੇ ਆਪਣੇ ਬੱਦਲਵਾਈ ਬਣੀ ਰਹੂਗੀ। ਮੌਸਮ ਬਿਲਕੁਲ ਸਾਫ਼ ਖੁਸ਼ਕ ਨਹੀਂ ਦੇਖਣ ਨੂੰ ਮਿਲੂਗਾ। 8-9 ਤਰੀਕ ਤੋਂ ਬਾਅਦ ਮੌਸਮ ਖੁਸ਼ਕ ਦੇਖਣ ਨੂੰ ਮਿਲੂਗਾ। ਡੇਲੀ ਤੋਂ ਡੇਲੀ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਕਿ ਪੰਜਾਬ ਦੇ ਕਿੰਨਾਂ ਜ਼ਿਲ੍ਹਿਆਂ 'ਚ ਕਿੰਨੇ ਕੁ ਮੀਂਹ ਦੇ ਆਸਾਰ ਬਣਦੇ ਹਨ। ਅੱਜ ਜੀ ਧੰਨਵਾਦ।